ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? First Choice ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ। ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਅੱਜ ਫਿਰ ਅਸੀਂ ਤੁਹਾਨੂੰ ਨਾਲ ਮਿਕਸ ਵੈਰਾਈਟੀ ਸੂਟ ਦੇਵਾਂਗੇ। ਪਹਿਲਾਂ ਮੈਂ ਤੁਹਾਨੂੰ ਕਾਟਨ ਦੇ ਦੁਪੱਟਿਆਂ ਨਾਲ ਸੂਟ ਜਿਹੜੇ ਉਹ ਦਿਖਾਉਂਗੀ। ਬਹੁਤ ਹੀ ਪਿਆਰੇ ਜਿਹੇ ਸੂਟ ਨੇ, ਜਿੰਨੇ ਕੁ ਆਪਣੇ ਕੋਲੇ ਹੈਗੇ ਨੇ 6-7 ਉਹ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ। ਔਰ ਬਹੁਤ ਵੱਡੇ ਡਿਸਕਾਊਂਟ ਤੇ ਸੂਟ ਅੱਜ ਤੁਹਾਨੂੰ ਮਿਲ ਜਾਣਗੇ। 850 ਦੇ ਆਪਾਂ ਦਿੱਤੇ ਸੀ, ਅੱਜ ਤੁਹਾਨੂੰ 750 ਦੇ ਵਿੱਚ ਮਿਲਣ ਜਾ ਰਹੇ ਨੇ। 100-100 ਲੈਸ ਹੋ ਰਿਹਾ, ਇਸ ਤੋਂ ਥੱਲੇ ਜਾ ਨਹੀਂ ਸਕਦੇ ਹੁਣ। ਤੇ ਲਓ ਜੀ, ਬੜਾ ਪਿਆਰਾ ਜਿਹਾ ਉੱਪਰ ਪੱਟੀ ਲੱਗੀ ਹੋਈ ਹੈ ਤੇ ਬਹੁਤ ਸੋਹਣੀ ਕਾਟਨ ਹੈ, ਬਹੁਤ ਸੋਹਣੀ ਕਾਟਨ ਹੈ। ਕੋਈ ਕਲਰ ਨਹੀਂ ਜਾਂਦਾ, ਕੁਝ ਵੀ ਨਹੀਂ ਹੁੰਦਾ ਇਹਨਾਂ ਨੂੰ, ਜਿਵੇਂ ਮਰਜ਼ੀ ਪਾਓ ਧੋਵੋ। ਨੀਚੇ ਲੱਗੀ ਹੋਈ ਹੈ ਇਹ ਵਾਲੀ ਪੱਟੀ ਤੇ ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ। ਕਾਫੀ ਜ਼ਿਆਦਾ ਸੋਹਣੇ ਸੂਟ ਨੇ। ਲਓ, ਆਹ ਲਓ ਜੀ, ਬਹੁਤ ਪਿਆਰੇ ਦੁਪੱਟੇ ਨੇ ਤੇ ਦੁਪੱਟਾ ਹੋਊਗਾ 2.25 ਮੀਟਰ। ਚੌੜਾਈ ਬਹੁਤ ਹੈ, ਖੁੱਲੇ ਡੁੱਲੇ ਨੇ, ਬਹੁਤ ਸੋਹਣੇ ਸੂਟ ਨੇ। 750 ਦੇ ਵਿੱਚ ਮਿਲ ਜੂਗਾ, ਸ਼ਿਪਿੰਗ ਫ੍ਰੀ ਹੋਊਗੀ। ਆਹ ਲਓ ਜੀ, ਇਸੇ ਤਰੀਕੇ ਨਾਲ ਇਹ ਵਾਲਾ ਸੂਟ ਹੈ। ਆਹ ਲਓ, ਜ਼ਿਆਦਾ ਖੋਲ੍ਹਣ ਦੀ ਮੈਨੂੰ ਲੱਗਦਾ ਬਾਹਲੀ ਲੋੜ ਨਹੀਂ। ਕਾਵਿਆ ਬ੍ਰਾਂਡ ਦੇ ਸੂਟ ਨੇ, ਔਰਗੈਂਜ਼ਾ ਦੀ ਪੱਟੀ ਲੱਗੀ ਹੈ, ਉੱਪਰ ਵਰਕ ਹੋਇਆ ਹੋਇਆ, ਐਡਜਸਟੇਬਲ ਹੈ, ਸਾਈਡ ਤੇ ਕਰ ਸਕਦੇ ਹੋ, ਉੱਪਰ ਨੀਚੇ ਕਰ ਸਕਦੇ ਹੋ। ਇਹ ਹੈਗਾ ਜੀ ਇਹਦੇ ਨਾਲ ਸਲਵਾਰ ਦਾ ਪੀਸ ਤੇ ਇਹ ਹੈਗਾ ਇਹਦੇ ਨਾਲ ਦੁਪੱਟਾ। ਆਹ ਲਓ, ਸੋਹਣਾ ਜਿਹਾ ਦੁਪੱਟਾ, ਪੱਲਿਆਂ ਤੇ ਆ ਫੁੱਲ ਜਿਹੇ ਲੱਗੇ ਹੋਏ ਨੇ। ਠੀਕ ਹੈ ਜੀ, ਤੇ ਵਧੀਆ ਕਾਟਨ ਦੇ ਵਿੱਚ ਸੂਟ ਆਊਗਾ, ਕਿਸੇ ਦਾ ਰੰਗ ਨਹੀਂ ਜਾਊਗਾ, ਕਿਸੇ ਦਾ ਰੰਗ ਉੜਦਾ ਨਹੀਂ, ਫੇਡ ਨਹੀਂ ਹੁੰਦਾ ਤੇ 750 ਦੇ ਵਿੱਚ ਸੂਟ ਮਿਲ ਜੂਗਾ। ਲਓ ਜੀ, ਇੱਕ ਇਹ ਵਾਲਾ ਸੂਟ ਹੈ, ਇਦਾਂ ਹੀ ਦਿਖਾ ਦਿੰਨੀ ਆ। ਆਹ ਪੱਟੀ ਲੱਗੀ ਹੋਈ ਹੈ ਨੈਕ ਤੇ, ਇਹ ਵਾਲੀ ਇਹਦੀ ਡਿਜ਼ਾਈਨਿੰਗ ਹੈ। ਇਹ ਹੈਗੀ ਹੈ ਜੀ ਸਲਵਾਰ। ਠੀਕ ਹੈ ਜੀ, ਤੇ ਦੁਪੱਟਾ ਦੇਖ ਲਓ। ਲਓ ਜੀ, ਇਦਾਂ ਦਾ ਦੁਪੱਟਾ ਹੈ। ਠੀਕ ਹੈ, ਤੇ 750 ਦੇ ਵਿੱਚ ਸੂਟ ਆ ਜਾਊਗਾ, ਕੋਈ ਸ਼ਿਪਿੰਗ ਨਹੀਂ ਦੇਣੀ। ਘਰ ਬੈਠੇ ਬਿਠਾਏ।
ਇੱਥੇ ਸਹੀ ਰੰਗ ਹੈ।
ਪਿੰਕ ਜਿਹਾ ਕਲਰ ਹੈ ਜੀ, ਸੋਹਣਾ ਜਿਹਾ। ਘਰ ਬੈਠੇ ਬਿਠਾਏ ਸੂਟ ਆ ਜਾਊਗਾ। ਜੇ ਸਿਲਾਉਣਾ ਤਾਂ ਸਿਲਵਾ ਕੇ ਭੇਜ ਦਾਂਗੇ, ਚੁੱਪ ਕਰਕੇ ਪਾਇਓ ਤੇ ਰਿਸ਼ਤੇਦਾਰੀ 'ਚ ਜਾਇਓ। ਲਓ ਜੀ,
ਰੱਖੜੀਆਂ ਬੰਨ੍ਹਣ ਜਾਇਓ।
ਹਾਂ, ਲਓ ਜੀ, ਆ ਗ੍ਰੇ ਕਲਰ ਦਾ ਸੂਟ ਹੈ, ਕਾਫੀ ਸੋਹਣਾ ਲੱਗਦਾ ਇਹ ਵੀ, ਸੋਬਰ ਜਿਹਾ ਸੂਟ ਹੈ।
ਆਹ ਲਓ। ਉੱਪਰ ਮਿਰਰ ਵਰਕ ਵਗੈਰਾ ਹੋਇਆ ਹੋਇਆ, ਪੱਟੀ ਤੇ ਸੋਹਣਾ ਵਰਕ ਹੋਇਆ ਹੋਇਆ। ਇਹ ਹੈਗੀ ਹੈ ਇਹਦੀ ਸਲਵਾਰ ਤੇ ਨਾਲ ਮਿਲੂਗਾ ਇਹ ਵਾਲਾ ਦੁਪੱਟਾ। ਕਾਫੀ ਜ਼ਿਆਦਾ ਸੋਹਣਾ ਸੂਟ ਹੈ ਤੇ ਪ੍ਰਾਈਸ ਮਿਲੂਗੀ 750। ਲਓ ਜੀ, ਇਹ ਨਾ ਬੋਟਲ ਗ੍ਰੀਨ ਕਲਰ ਹੈ, ਜਿਹਨੂੰ ਮੂੰਗੀਆ ਕਲਰ ਵੀ ਕਹਿ ਦਿੰਦੇ ਆਪਾਂ। ਲਓ, ਇਹਦਾ ਨੈਕ ਦੇਖੋ ਤੁਸੀਂ ਕਿੰਨਾ ਸੋਹਣਾ, ਪੱਟੀ ਲੱਗੀ ਹੋਈ ਹੈ, ਉੱਪਰ ਵਰਕ ਹੋਇਆ ਹੋਇਆ ਬਹੁਤ ਸੋਹਣਾ। ਆ ਸਾਈਡ ਤੇ ਪੱਟੀ ਲੱਗੀ ਹੋਈ ਹੈ, ਜਰੀ ਪਲੱਸ ਸਿੱਪੀ ਵਰਕ ਹੋਇਆ ਹੋਇਆ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਆ ਉਹ ਇਹ ਵਾਲੀ ਹੈ, ਐ ਲਾਈਨਾਂ ਵਾਲੀ ਆ, ਦੇਖ ਲਓ। ਠੀਕ ਹੈ ਜੀ, ਸਾਰਾ ਮੈਂ ਖਲਾਰਾ ਨਾ ਪਾਵਾਂ।
ਅਸਰ ਆ ਰੰਗ ਸਹੀ ਆਈ ਜਾਂਦਾ।
ਕਲਰ ਸਹੀ ਆ ਰਿਹਾ, ਘੇਰੇ ਤੇ ਲੇਸ ਹੈਗੀ ਹੈ। ਇਹ ਨਾਲ ਦੁਪੱਟਾ ਹੈ, ਦੁਪੱਟਾ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦੀ ਹਾਂ। ਆਹ ਲਓ, ਸਵਾ ਸਵਾ ਦੋ ਦੋ ਮੀਟਰ ਹੋਣਗੇ ਦੁਪੱਟੇ, ਪਰ ਚੌੜਾਈ ਪੂਰੀ ਹੋਊਗੀ। ਦੁਪੱਟੇ ਬਹੁਤ ਸੋਹਣੇ ਆ, ਸੂਟ ਬਹੁਤ ਸੋਹਣੇ ਆ ਤੇ ਪ੍ਰਾਈਸ ਵੀ ਬਹੁਤ ਸੋਹਣੀ ਹੈ, 750। ਲਓ ਜੀ, ਕਾਫੀ ਸੋਹਣਾ ਹੈ ਇਹ ਵੀ ਸੂਟ। ਇਹ ਲਓ ਜੀ, ਇਹ ਹੈਗਾ ਨੈਕ, ਨੈਕ ਦੇ ਉੱਪਰ ਇਹ ਪੱਟੀ ਹੈ, ਪੱਟੀ ਦੇ ਉੱਪਰ ਵਰਕ ਹੈ। ਇਹ ਨਾਲ ਸਲਵਾਰ ਹੈ, ਇਹ ਹੈਗਾ ਜੀ ਦੁਪੱਟਾ। ਆ ਲਓ, ਡਬਲ ਹੀ ਦੇਖ ਲਓ, ਇਦਾਂ ਹੀ ਦੁਪੱਟਾ। ਸੋਹਣੇ ਸੋਹਣੇ ਦੁਪੱਟੇ ਹੈ ਤੇ ਸੋਹਣੇ ਸੋਹਣੇ ਸੂਟ ਹੈ। ਨੈਕਸਟ ਦੇਖੋ, ਆ ਲਓ ਜੀ, ਇਹ ਸਲਵਾਰ ਹੈ। ਇਹਦੇ ਨਾਲ ਦਾ ਪਹਿਲਾਂ ਇੱਕ ਬੋਟਲ ਗ੍ਰੀਨ ਦੇਖ ਚੁੱਕੇ ਹੋ ਤੁਸੀਂ, ਮਸਟਰਡ ਕਲਰ। ਆ ਲਓ, ਠੀਕ ਹੈ, ਉੱਪਰ ਇਹਦੇ ਵਰਕ ਹੋਇਆ ਹੋਇਆ ਨੈਕ ਦੇ ਉੱਪਰ। ਇਹ ਹੈਗਾ ਇਹਦਾ ਦੁਪੱਟਾ। ਆਹ ਲਓ ਜੀ, ਠੀਕ ਹੈ। ਆਹ ਪੱਟੀ ਹੈ ਜਿਹੜੀ ਇਹ ਕੰਨੀਆਂ ਤੇ ਹੈ, ਆਹ ਇਹਦਾ ਬਾਰਡਰ। ਠੀਕ ਹੈ ਜੀ। ਲਓ, ਤੇ ਲਓ ਜੀ, ਮਹਿਰੂਨ ਕਲਰ, ਆਹ ਇਹਦੀ ਪੱਟੀ ਹੈ, ਬਹੁਤ ਸੋਹਣੀ ਜੀ ਵਰਕ ਵਾਲੀ ਪੱਟੀ ਹੈ। ਠੀਕ ਹੈ ਜੀ, ਤੇ ਇਹ ਸਲਵਾਰ ਦਿਖਾ ਦਿੰਦੀ ਹਾਂ ਤੁਹਾਨੂੰ ਇਹਦੀ।
ਲਓ ਜੀ, ਇਹ ਹੈਗੀ ਸਲਵਾਰ, ਇਹ ਇਸ ਤਰ੍ਹਾਂ ਕਰਕੇ ਬਣੂਗੀ। ਇਹ ਦੁਪੱਟਾ। ਹਾਂ, ਠੀਕ ਹੈ ਜੀ, 750 ਦੇ ਵਿੱਚ ਸੂਟ ਮਿਲ ਜੂਗਾ, ਸ਼ਿਪਿੰਗ ਫ੍ਰੀ। ਚਲ ਬਸ। ਇਹ ਸੂਟ ਆਪਣੇ ਕੋਲੇ ਹੈਗਾ ਜੀ, ਇੱਕੋ ਹੀ ਪੀਸ ਰਹਿ ਗਿਆ ਹੁਣ ਆਪਣੇ ਕੋਲੇ ਸ਼ਿਮਰ ਦਾ। ਸਭ ਮੇਰਾ ਖਿਆਲ ਹੈ, ਮੈਨੂੰ ਲੱਗਦਾ ਕਿ ਸਭ ਚਲੇ ਗਏ, ਬਸ ਲਾਸਟ ਬਚਿਆ ਹੋਇਆ ਹੁਣ ਆਪਣੇ ਕੋਲੇ। ਆ ਲਓ, ਸ਼ਿਮਰ ਦੇ ਵਿੱਚ ਸ਼ਿਮਰ ਮਸਲੀਨ ਹੈ, ਬਹੁਤ ਸੋਹਣਾ ਸੂਟ ਹੈ, ਬੇਫਿਕਰ ਹੋ ਕੇ ਲੈ ਲਓ ਤੁਸੀਂ। ਬੇਸ਼ੱਕ ਦੀ ਲਾਈਨਿੰਗ ਨਾ ਲਾਇਓ ਕਿਉਂਕਿ ਬੈਕ ਸਾਈਡ ਤੇ ਇਹਦੇ ਚੁਭਨ ਨਹੀਂ ਹੈਗੀ, ਬਿਲਕੁਲ ਚੁਭਦਾ ਨਹੀਂ ਹੈ ਇਹ, ਐਂ ਹੀ ਬਣਾ ਸਕਦੇ ਹੋ ਤੁਸੀਂ। ਠੀਕ ਹੈ ਜੀ, ਤੇ ਮਰਜ਼ੀ ਹੈ ਤੁਹਾਡੀ, ਫਰੰਟ ਬੈਕ ਤੇ ਲਾਉਣੀ ਹੈ ਤਾਂ ਲਾ ਵੀ ਸਕਦੇ ਹੋ, ਪਰ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਵਰਕ ਹੋਇਆ ਹੋਇਆ, ਆਹ ਵਾਲਾ ਤੁਹਾਨੂੰ ਵਰਕ ਮਿਲੂਗਾ, ਇਹ ਵਾਲਾ ਜਿਹੜਾ ਦੇਖ ਰਹੇ ਹੋ। ਠੀਕ ਹੈ ਜੀ, ਆਹ ਬੈਕ ਸਾਈਡ ਰਹੂਗੀ ਇਹਦੀ। ਤੇ ਸਲਵਾਰ ਦੇਖੋ ਨੈਗੇਟਿਵ ਪ੍ਰਿੰਟ ਦੀ, ਬੜੇ ਪਿਆਰੇ ਸੂਟ ਹੈ ਜੀ ਇਹ। ਤੇ ਲਓ, ਇਹ ਹੈਗਾ ਇਹਦਾ ਦੁਪੱਟਾ, ਦੁਪੱਟਾ ਮਸਲੀਨ ਦੇ ਵਿੱਚ ਮਿਲੂਗਾ, ਸਿਰ ਤੇ ਟਿਕਣ ਵਾਲੇ ਦੁਪੱਟੇ ਆ ਇਹ। ਲਓ, ਬਹੁਤ ਸੋਹਣੇ ਦੁਪੱਟੇ, ਖੁੱਲੇ ਚੌੜੇ, 2.25 ਤੋਂ ਜ਼ਿਆਦਾ ਦੁਪੱਟਾ ਹੋਊਗਾ ਜੀ। ਆਹ ਲਓ, ਫ੍ਰੀ ਸ਼ਿਪਿੰਗ ਨਾਲ ਆਉਣਗੇ 1250 ਦੇ ਵਿੱਚ। 200 ਦਾ ਡਿਸਕਾਊਂਟ ਹੈ, ਪਹਿਲਾਂ 1450 ਦਾ ਸੀ, ਹੁਣ ਇਹ ਤੁਹਾਡੇ ਕੋਲੇ 1250 ਦੇ ਵਿੱਚ ਆਊਗਾ। ਲਓ ਜੀ, ਮੈਂ ਤੁਹਾਨੂੰ ਦੋ ਸੂਟ ਹੋਰ ਦਿਖਾਉਣੀ ਆ। ਆ ਲਓ, ਇਹ ਰਾਮਟੈਕਸ ਦਾ ਸੂਟ ਹੈ ਜੀ। ਕਲਰ ਦੇਖ ਲਓ ਤੁਸੀਂ, ਕਲਰ ਤੇ ਪ੍ਰਿੰਟ ਦੇਖੋ ਪਹਿਲਾਂ, ਸਹੀ ਆ ਰਿਹਾ? ਹਾਂ, ਕਲਰ ਪ੍ਰਿੰਟ ਤੁਸੀਂ ਸਹੀ ਦੇਖ ਰਹੇ ਹੋ। ਆ ਦੇਖੋ, ਚੈੱਕ ਜਿਹਾ ਬਣਿਆ ਹੋਇਆ ਸਲਵਾਰ ਦੇ ਵਿੱਚ। ਤੇ ਇਹ ਹੈਗੀ ਇਹਦੀ ਸ਼ਰਟ। ਸ਼ਰਟ ਦੇ ਹੁਣ ਮੈਂ ਤੁਹਾਨੂੰ ਵਰਕ ਦਿਖਾਉਣੀ ਹੈ ਸ਼ਰਟ ਦਾ। ਨਿੱਕੀ ਨਿੱਕੀ ਬੂਟੀ ਦਾ ਬੜਾ ਪਿਆਰਾ ਜਿਹਾ ਸੂਟ ਹੈ ਇਹ।
ਬਹੁਤ ਸੋਹਣਾ ਵਰਕ ਹੈ।
ਬਹੁਤ ਸੋਹਣਾ ਵਰਕ ਹੈ ਤੇ ਬਹੁਤ ਸੋਹਣਾ ਕਲਰ ਤੇ ਸੂਟ ਹੈ। ਤੇ ਸਟੱਫ ਦਾ ਤਾਂ ਰਾਮਟੈਕਸ ਦਾ ਕਹਿਣਾ ਹੀ ਕੀ ਹੈ। 23.5 ਘੇਰਾ ਬਣੂਗਾ ਜੀ ਇਹਦਾ। ਫਰੰਟ ਤੇ ਵਰਕ ਹੋਇਆ ਹੋਇਆ ਇਹਦੇ, ਠੀਕ ਹੈ, ਤੇ ਬਾਜੂ ਤੇ ਵਰਕ ਹੋਇਆ। ਆਹ ਦੇਖੋ, ਕੱਟ ਵਰਕ ਪਲੱਸ ਇਹ ਵਾਲੀ ਬੇਲ ਵਰਕ ਵਾਲੀ, ਬਹੁਤ ਸੋਹਣਾ ਲੱਗਦਾ ਜੀ ਸੂਟ। ਕਲਰ ਲਗਭਗ ਸਹੀ ਦਿਖ ਰਹੇ ਹੋ ਤੁਸੀਂ।
ਨਹੀਂ ਸੇ ਆ ਤਾਂ ਨਹੀਂ ਸੀ।
ਨਹੀਂ, ਦੂਰੋਂ।
ਆਹ ਦੂਰੋਂ ਸਹੀ ਆ।
ਦੂਰੋਂ ਬਿਲਕੁਲ ਸਹੀ ਦਿਖ ਰਹੇ।
ਹੁਣ ਸਹੀ ਆ ਬਸ।
ਹਾਂ, ਬਹੁਤ ਸੋਹਣਾ ਸੂਟ ਹੈ। ਇਹ ਸੂਟ ਤੁਹਾਨੂੰ ਮਿਲ ਜੂਗਾ ਜੀ 850 ਚ, ਸ਼ਿਪਿੰਗ ਕੋਈ ਨਹੀਂ ਹੋਊਗੀ। ਪਿਆਰੇ ਜਿਹੇ ਸੂਟ ਨੇ ਜੀ। ਤੇ ਇੱਕ ਸੂਟ ਇਹਦੇ ਨਾਲ ਦਾ ਹੋਰ ਹੈ, ਬਸ ਵਰਕ ਦਾ ਡਿਫਰੈਂਸ ਦੇਖ ਲਿਓ। ਹੁਣ ਤੁਸੀਂ ਪਹਿਲਾਂ ਇਹਨੂੰ ਦੇਖ ਲਓ, ਆ ਲਓ, ਇਹਦੀ ਬੇਲ ਦੇਖ ਲਓ, ਠੀਕ ਹੈ। ਘੇਰਾ ਵੀ ਮੈਂ ਦੱਸ ਦਿਆਂ ਕਿੰਨਾ ਹੋਊਗਾ, ਕਿਉਂਕਿ ਕਈ ਵਾਰੀ ਨਾ ਘੇਰਾ ਘੱਟ ਵੱਧ ਹੋ ਜਾਂਦਾ।
ਨਹੀਂ ਹੋਊਗਾ ਰੱਬ।
23 ਘੇਰਾ ਜੀ ਇਹਦਾ, ਠੀਕ ਹੈ। ਲੈ ਵਰਕ ਦੇਖੋ ਤੁਸੀਂ ਇਹਦਾ, ਇਹਦਾ ਤੇ ਉਹਦਾ ਡਿਫਰੈਂਸ ਰੱਖ ਲਿਓ ਬਸ ਵਰਕ ਦਾ।
ਬਸ।
ਬੜਾ ਫਰਕ ਤਾਂ ਹੈ ਨਹੀਂ, ਥੋੜਾ ਜਿਹਾ ਹੀ ਫਰਕ ਹੈ, ਜੇ ਇੱਕ ਨਾ ਮਿਲਿਆ ਦੂਜਾ ਲੈ ਲਿਓ। ਠੀਕ ਹੈ ਜੀ, ਤੇ ਸੇਮ ਪ੍ਰਾਈਸ ਰਹੂਗੀ ਦੋਨਾਂ ਦੀ। ਲਓ ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।